ਜਿਹੜਾ ਕੋਈ ਸ਼ਰਾਬ ਪੀਂਦਾ ਹੈ ਤੇ ਗੱਡੀ ਚਲਾਉਂਦਾ ਹੈ, ਉਹਦਾ ਚਲਾਨ ਹੁੰਦਾ ਕਿ ਨਹੀਂ? ਚਲਾਨ ਹੁੰਦਾ ਕਿ ਨਹੀਂ? ਜੇ ਸ਼ਰਾਬ ਪੀ ਕੇ ਮੋਟਰਸਾਈਕਲ ਚਲਾਊਗਾ, ਪੁਲਿਸ ਵਾਲੇ ਕੀ ਕਰਨਗੇ? ਚਲਾਨ ਜਾਂ ਦੋ ਚਾਰ ਡਾਂਗਾਂ ਵੀ ਮਾਰਨਗੇ ਨਾ। ਜੇ ਟਰੈਕਟਰ ਤੇ ਸ਼ਰਾਬ ਪੀ ਕੇ ਕੋਈ ਜਾਊਗਾ, ਕੀ ਕਰਨਗੇ ਪੁਲਿਸ ਵਾਲੇ? ਗੱਡੀ ਇੰਪਾਊਂਡ ਕਰਨਗੇ। ਉਹ ਮੁੱਖ ਮੰਤਰੀ ਤਾਂ ਪੂਰੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦਾ, ਤੁਸੀਂ ਉਹਨੂੰ ਰੋਕਦੇ ਨਹੀਂ ਹੈ। ਆਹ ਫੜ ਕੇ ਅੰਦਰ ਕਰਨਾ ਚਾਹੀਦਾ। ਦਾਰੂ ਪੀ ਕੇ ਦਰਬਾਰ ਸਾਹਿਬ ਚਲੇ ਜਾਂਦਾ, ਦਾਰੂ ਪੀ ਕੇ ਤਖਤ ਤਖਤ ਸਾਹਿਬ ਆਪਣੇ ਚਲਾ ਗਿਆ ਇੱਥੇ। ਤੇ ਕੱਲ ਪਰਸੋਂ ਦੇਖਣਾ ਸੀ ਇਹਨੂੰ, ਸ਼ਾਮ ਨੂੰ ਰਾਤ ਨੂੰ ਪ੍ਰੋਗਰਾਮ ਸੀ ਉਹਨੇ ਬਠਿੰਡੇ, ਦੇਖਿਆ ਸੀ ਤੁਸੀਂ? ਉਹ ਨੱਚਦਾ ਆ, ਫਿਰ ਬੋਤਲ ਉਹ ਚੜ੍ਹ ਗਈ, ਜ਼ਿਆਦੀ ਚੜ੍ਹ ਗਈ ਉਹਨੂੰ, ਉਹ ਬੋਤਲ ਪਾਣੀ ਦੀ ਆਪਣੇ ਸਿਰ 'ਚ ਹੀ ਡੋਲੀ ਜਾਏ। ਯਾਰ ਮੁੱਖ ਮੰਤਰੀ, ਯਾਰ ਸ਼ਰਮ ਆਉਂਦੀ ਹੈ ਕਹਿੰਦੇ ਮੁੱਖ ਹੈ ਯਾਰ ਕੀ। ਪਰ ਉਹਦੀ ਇੱਕੋ ਹੀ ਗਰੰਟੀ ਉਹਨੇ ਪੂਰੀ ਕੀਤੀ ਹੈ, ਇੱਕ ਗਰੰਟੀ ਦਿੱਤੀ ਉਹਨੇ। ਕੁਛ ਨੂੰ ਪਤਾ ਕੀ ਗਰੰਟੀ ਪੂਰੀ ਕੀਤੀ ਹੈ? ਛੱਬੀ ਜਨਵਰੀ 'ਚ ਦਿੱਤੀ ਸੀ, ਨਹੀਂ ਪੰਦਰਾਂ ਅਗਸਤ ਦਿੱਤੀ ਸੀ ਮੈਨੂੰ ਲੱਗਦਾ। ਕੀ ਦਿੱਤੀ ਸੀ ਗਰੰਟੀ? ਹੈ ਨਹੀਂ ਕਿਹਾ ਸੀ ਮੈਂ ਗਰੰਟੀ ਦੇਣਾ, ਮੈਂ ਬਾਪ ਬਣਨ ਵਾਲਾ ਹਾਂ। ਕੋਲੀ ਉਹੀ ਗਰੰਟੀ ਪੂਰੀ ਹੈ, ਹੋਰ ਕੋਈ ਨਹੀਂ ਹੋਈ। ਪਹਿਲੀ ਗੱਲ, ਛੱਬੀ ਜਨਵਰੀ 'ਚ ਲੋਕੀ ਆਪਣੇ ਆਜ਼ਾਦ ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਦੇ ਐ, ਉਹਨਾਂ ਦੀ ਗੱਲ ਕਰਦੇ, ਆਪਣੀ ਗੱਲ ਕਰੀ ਜਾਂਦਾ। ਜਿਹਦੇ ਇੱਕ ਪਰਿਵਾਰ ਦੇ ਨਹੀਂ ਉਹਨੂੰ ਚੰਗਾ, ਉਹਦੀ ਬੇਟੀ ਦੀ ਉਮਰ ਦੱਸਾਂ ਕਿੰਨੀ ਹੈ? ਛੱਬੀ ਸਤਾਈ ਸਾਲ ਦੀ ਹੈ। ਪੁੱਛੋ ਕੀ ਕਹਿੰਦੀ ਆਪਣੇ ਬਾਪ ਕਿ ਮੇਰਾ ਮੈਂ ਆਪਣੇ ਇਹਨੂੰ ਬਾਪ ਨਹੀਂ ਮੰਨਦੀ। ਆਪ ਪਚਵੰਜਾ ਸਾਲ ਦਾ, ਹੁਣ ਵਿਆਹ ਕਰਾ ਪੱਚੀ ਸਾਲ ਵਾਲੀ ਦਾ। ਨਹੀਂ ਛੋਟੀ ਜਿਹੜੀ ਉਹਦੀ ਜਿੰਨੀ ਘਰ ਵਾਲੀ ਜਿੰਨੀ ਉਮਰ ਹੈ। ਆ ਕੋਈ ਕਰਤੂਤ ਹੈ? ਮਤਲਬ ਅੱਧੇ ਆਮ ਆਦਮੀ ਪਾਰਟੀ ਵਾਲਿਆਂ ਨੇ ਵਿਆਹ ਹੁਣ ਕਰਾਇਆ। ਮੈਂ ਤੁਸੀਂ ਦੇਖ ਲਓ ਐਮਐਲਏ ਨੇ ਇਹਨਾਂ ਨੂੰ ਕਿਹੜਾ ਰਿਸ਼ਤਾ ਕਰਦਾ ਸੀ, ਕੋਈ ਪੁੱਛਦਾ ਨਹੀਂ ਸੀ ਇਹਨਾਂ ਨੂੰ। ਇਹ ਬੁਰਾ ਹਾਲ ਕਰਤਾ ਪੰਜਾਬ ਦਾ। ਦੇਖੋ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਹੈ। ਤੁਹਾਡੀ ਪਾਰਟੀ ਹੈ, ਮੈਂ ਪੁੱਛਣਾ ਚਾਹਣਾ ਹੈ, ਕਿਸੇ ਨੂੰ ਪਤਾ ਹੈ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਨੌਜਵਾਨਾਂ ਨੂੰ ਪਤਾ ਹੈ? ਨਹੀਂ, ਇੱਕ ਮਿੰਟ, ਨੌਜਵਾਨ ਦੱਸਣ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਦੇਖੋ ਕੀ ਪਤਾ, ਦੇਖ ਆਈ ਆਈ ਤਾਂ ਆਪਣੀ ਕਮੀ ਹੈ ਆਪਣੀ ਕੌਮ ਦੀ ਹੋ ਗਈ। ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। ਆਹ ਪਹਿਲੀ ਜੂਨ ਜਦੋਂ ਵੋਟਾਂ ਪੈਣੀਆਂ, ਯਾਦ ਕਰਨਾ, ਵੋਟਾਂ ਪਾਉਣ ਤੋਂ ਪਹਿਲੇ ਯਾਦ ਕਰ ਲਿਓ ਕਿ ਤੁਹਾਡੇ ਦਰਬਾਰ ਸਾਹਿਬ ਆਪਣੇ ਗੁਰੂ ਘਰ ਤੇ ਸੱਚ ਜਿੱਥੋਂ ਸਾਰਾ ਕੁਝ ਆਪਣੀ ਕੌਮ ਨੂੰ ਮਿਲਦਾ ਹੈ, ਉੱਥੇ ਟੈਂਕਾਂ ਤੋਪਾਂ ਨਾਲ ਬੰਦੂਕਾਂ ਨਾਲ ਹਮਲਾ ਕੀਤਾ ਸੀ ਚਾਲੀ ਜੂਨ। ਤੇ ਜੇ ਫਿਰ ਵੀ ਵੋਟ ਪਾਵਾਂਗੇ ਫਿਰ ਆਪਣਾ ਖੂਨ ਨਹੀਂ ਹੈ, ਪਤਾ ਨਹੀਂ ਕੀ ਚੀਜ਼ ਹੈ, ਪਾਣੀ ਹੋ ਗਿਆ।
ਤੇ ਆ ਜਿਹੜੇ ਅੱਜ ਝਾੜੂ ਵਾਲੇ ਆਪਾਂ ਨੂੰ ਕਹਿੰਦੇ ਸੀ ਝੂਠੇ, ਸਾਰਾ ਪ੍ਰਚਾਰ ਏਜੰਸੀਆਂ ਨੇ ਕੀਤਾ। ਆ ਦਾਦੂਵਾਲ ਵਰਗੇ, ਮੰਡ ਵਰਗੇ ਆਪਣੇ ਆਪ ਨੂੰ ਚੋਲੇ ਪਾ ਲੈਂਦੇ ਆ, ਸੋਚਦੇ ਆ ਕਿ ਲੋਕੀ ਸਮਝਣਗੇ। ਸਭ ਤੋਂ ਵੱਡੇ ਕੌਮ ਦੇ ਗੱਦਾਰ ਕਿੱਥੇ ਬੈਠੇ ਆ? ਬੀਜੇਪੀ 'ਚ ਹੈ। ਬੀਜੇਪੀ ਜਿਹਨੇ ਅੱਜ ਅੱਜ ਅਸੀਂ ਤਾਂ ਲੱਤ ਮਾਰੀ, ਸਰਕਾਰ ਨੂੰ ਵੀ ਲੱਤ ਮਾਰੀ ਤੇ ਪਾਰਟੀ ਨੂੰ ਵੀ ਲੱਤ ਮਾਰੀ ਜਦੋਂ ਕਿਸਾਨੀ ਦੇ ਖਿਲਾਫ ਗਏ। ਹੁਣ ਉਹਨਾਂ ਨੇ ਕੀਤਾ, ਦੇਖਿਆ ਇਹਨਾਂ ਨੇ, ਅਕਾਲੀ ਦਲ ਨੇ ਸਾਡੇ ਨਾਲ ਕੀਤਾ, ਉਹਦੇ ਬਾਅਦ ਕੀ ਕੀਤਾ ਤੁਸੀਂ? ਪਾਰਟੀ ਨੂੰ ਕਮਜ਼ੋਰ ਕਰਤਾ। ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਤੁਹਾਡੀ ਤੇ ਹਰਿਆਣੇ ਦੀ ਲੱਗ ਬਣਾ ਕੇ ਉੱਥੇ ਆਰਐਸਐਸ ਕਬਜ਼ ਹੋ ਗਏ। ਹੁਣ ਅਗਲੀ ਵਾਰੀ ਤੁਹਾਡੀ ਇੱਥੇ। ਐਤਕੀਂ ਵੀ ਐਸਜੀਪੀਸੀ ਇਲੈਕਸ਼ਨ 'ਚ ਪੂਰਾ ਜ਼ੋਰ ਲਾਤਾ ਸੀ, ਪਰ ਆਪਣੇ ਵਰਕ ਆਪਣੇ ਮੈਂਬਰ ਦਲੇਰ ਰਹੇ, ਨਹੀਂ ਤੇ ਇੱਥੇ ਵੀ ਹੋ ਜਾਣਾ ਸੀ। ਉਹਨਾਂ ਨੇ ਫਿਰ ਆਰਐਸਐਸ ਨੇ ਦੱਸਣਾ ਸੀ ਤੁਹਾਨੂੰ ਅਰਦਾਸ ਕਿਵੇਂ ਕਰਨੀ ਹੈ। ਜੇ ਹਲੇ ਵੀ ਨਹੀਂ ਜਾਗੋਗੇ ਤੇ ਜਦੋਂ ਪਾਣੀ ਉੱਤੋਂ ਹੀ ਟੱਪ ਗਿਆ ਫਿਰ ਜਾਗੋਗੇ? ਹਲੇ ਵੀ ਨਹੀਂ ਪਛਾਣ ਕਰੋਗੇ ਆਪਣੇ ਕਿਹੜੇ ਆ ਤੇ ਦੂਜੇ ਕਿਹੜੇ ਆ? ਆਹ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਇੱਕ ਸੋਚ ਹੈ। ਇੱਕ ਸੌ ਤਿੰਨ ਸਾਲ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਨੌਜਵਾਨਾਂ ਨੂੰ ਕਿਵੇਂ ਅਕਾਲੀ ਦਲ ਬਣਿਆ। ਪਹਿਲੇ ਜਿੰਨੇ ਗੁਰਦੁਆਰੇ ਆਪਣੇ ਸੀਗੇ ਉਦੋਂ ਇੱਕ ਸੌ ਤਿੰਨ ਸਾਲ ਪਹਿਲੇ, ਉਦੋਂ ਗੁਰੂ ਘਰਾਂ ਉੱਤੇ ਮਹੰਤ ਕਾਬਜ਼ ਸੀ, ਉੱਥੇ ਬੇਅਦਬੀਆਂ ਕਰਦੇ ਸੀ, ਉੱਥੇ ਸ਼ਰਾਬਾਂ ਗੁਰੂ ਘਰਾਂ 'ਚ ਪੀਂਦੇ ਸੀ, ਐ ਜਿਹੇ ਗਲਤ ਕੰਮ ਕਰਦੇ ਸੀ ਮਹੰਤ। ਆਪਣੇ ਉਦੋਂ ਦੀ ਸਿੱਖ ਲੀਡਰਸ਼ਿਪ ਇਕੱਠੀ ਹੋਈ ਤੇ ਉਹਨਾਂ ਨੂੰ ਭਜਾਇਆ। ਭਜਾ ਕੇ ਫਿਰ ਉਹਨਾਂ ਨੇ ਦੇਖਿਆ ਕਿ ਇਹਦੀ ਮੈਨੇਜਮੈਂਟ ਵਾਸਤੇ ਆਪਾਂ ਸਿੱਖ ਐਸਜੀਪੀਸੀ ਬਣਾਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਇਆ। ਇੱਕ ਸੌ ਤਿੰਨ ਸਾਲ ਪਹਿਲੇ ਉਹਨਾਂ ਨੇ ਬਣਾਈ। ਜਦੋਂ ਕਮੇਟੀ ਬਣਾ ਲਈ ਤੇ ਫਿਰ ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ ਜਿਹੜੇ ਕੋਈ ਅੱਗੇ ਤੋਂ ਪੰਗਾ ਪਏ ਤਾਂ ਲੜ ਸਕੇ। ਇੱਕ ਮਹੀਨੇ ਬਾਅਦ ਹੀ ਉਹਨਾਂ ਨੇ ਅਕਾਲੀ ਦਲ ਖੜਾ ਕੀਤਾ, ਕੌਮ ਨੇ ਅਕਾਲੀ ਦਲ ਖੜਾ ਕੀਤਾ। ਇੱਕ ਸੌ ਤਿੰਨ ਸਾਲ ਹੋ ਗਏ ਅਕਾਲੀ ਦਲ ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬੀਆਂ ਦੀ ਲੜਾਈ ਲੜਦਾ ਹੈ। ਆ ਕਿਹੜੇ ਲੜਦੇ ਯਾਰ? ਆ ਕਾਂਗਰਸੀ ਨੂੰ ਪੁੱਛ ਲਓ, ਜੇ ਪੰਜ ਮਿੰਟ ਵੀ ਜੇਲ੍ਹ 'ਚ ਜਾਣਾ ਪਏ ਤਾਂ ਚੀਕਾਂ ਨਿਕਲ ਜਾਂਦੀਆਂ। ਆ ਕੇਜਰੀਵਾਲ ਦੀ ਚੀਕ, ਝਾੜੂ ਵਾਲੇ ਦੀ ਚੀਕਾਂ ਨਿਕਲੀਆਂ ਪਈਆਂ। ਤੇ ਬਾਦਲ ਸਾਹਿਬ ਨੂੰ ਸੋਲਾਂ ਸਾਲ ਰੱਖਿਆ ਇਹਨਾਂ ਨੇ। ਬਾਦਲ ਸਾਹਿਬ ਨੂੰ ਐਨਐਸਏ ਐਨਐਸਏ ਚ ਸੋਲਾਂ ਸਾਲ। ਉਹਨਾਂ ਨੇ ਤਾਂ ਕਿਹਾ ਸਾਨੂੰ ਛੱਡ ਦਿਓ, ਉਹਨਾਂ ਨੇ ਤਾਂ ਮਾਫੀ ਮੰਗੀ। ਤਿੰਨ ਸਾਲ ਤਾਮਿਲਨਾਡੂ ਜੇਲ੍ਹ 'ਚ ਰੱਖਿਆ ਬਾਦਲ ਸਾਹਿਬ ਨੂੰ, ਦੋ ਸਾਲ ਜਬਲਪੁਰ ਜੇਲ੍ਹ 'ਚ ਰੱਖਿਆ, ਕਲਕੱਤੇ ਜੇਲ੍ਹ 'ਚ ਰੱਖਿਆ ਆਪਣੇ ਲੀਡਰਾਂ ਨੂੰ। ਅਸੀਂ ਤਾਂ ਨਹੀਂ ਕਿਤੇ ਜ਼ਮਾਨਤ ਵਾਸਤੇ ਕਿਹਾ ਸਾਨੂੰ ਸਾਨੂੰ ਛੱਡ ਦਿਓ ਜੀ, ਸਾਡੇ ਤੇ ਅਸੀਂ ਕੋਈ ਐਜੀਟੇਸ਼ਨ ਤਾਂ ਨਹੀਂ ਸ਼ੁਰੂ ਕੀਤੀ ਛੱਡਣ ਵਾਸਤੇ। ਅਸੀਂ ਕਿਹਾ ਜਿੰਨੇ ਸਾਲ ਰੱਖ ਲਓ, ਸਾਨੂੰ ਕੋਈ ਪਰਵਾਹ ਨਹੀਂ। ਆਹ ਲੀਡਰਸ਼ਿਪ ਕੌਮ ਦੀ। ਪਛਾਣੋ ਕਿ ਕੌਮ ਦੀ ਅਗਵਾਈ ਕੌਣ ਕਰਨ ਵਾਲਾ ਹੈ, ਕੌਣ ਕਰ ਸਕਦਾ ਹੈ। ਜਿਹੜਾ ਆਉਂਦਾ ਆਪਣੇ ਆਪ ਨੂੰ ਸਿੱਖ ਕਹਿਣ ਲੱਗ ਜਾਂਦਾ ਤੇ ਅਕਾਲੀ ਕਹਿੰਦਾ ਕਿ ਅਕਾਲੀ ਆ ਮੈਂ, ਤੇ ਉਹਦਾ ਕੰਮ ਕੀ ਹੁੰਦਾ? ਵਾਰ ਅਕਾਲੀ ਦਲ ਤੇ ਹੀ ਹੁੰਦਾ ਉਹਦਾ।